ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਪ੍ਰਸਿੱਧ ਗੁਰਬਾਣੀ ਕੀਰਤਨਕਾਰ ਜਿਨ੍ਹਾਂ ਨੂੰ ਅੱਜ ਕੀਰਤਨ ਦੀ ਸੇਵਾ ਕਰਦੇ ਹੋਏ 45 ਸਾਲ ਹੋ ਗਏ ਹਨ ਬਹੁਤ ਛੋਟੀ ਉਮਰ ਤੋਂ ਹੀ ਆਪ ਜੀ ਕੀਰਤਨ ਦੀ ਸੇਵਾ ਨਿਭਾ ਰਹੇ ਹਨ ਦੇਸ਼ ਵਿਦੇਸ਼ ਵਿੱਚ ਆਪ ਜੀ ਕੀਰਤਨ ਗਾਇਨ ਕਰ ਸੰਗਤ ਨੂੰ ਨਿਹਾਲ ਕਰ ਰਹੇ ਹਨ ਪਿਛਲੇ ਦਿਨੀ ਆਪ ਜੀ ਦੀਆਂ ਗੁਰਬਾਣੀ ਕੀਰਤਨ ਦੀਆਂ ਸੇਵਾ ਨੂੰ ਦੇਖਦੇ ਹੋਏ ਭਾਰਤ ਸਰਕਾਰ ਦੁਆਰਾ ਆਪ ਜੀ ਨੂੰ पद्म श्री अवार्ड न भी सम्मानित किया गया है आप जी दे कई प्रशले शब्दों का सिख संगत आनंद मानती रही है आज भी आप जी का रस किन्ना कीर्तन सुन संगत निहाल हो रही है ऑन स्काई टीवी परिवार भाई साहब जी भी लंबी उम्र की कामना करते हुए उन्होंने बहुत बहुत बधाई देता है तो अरदास करता है कि आप जी इसी तरह गुरबानी की की सेवा करते हुए संगत में निहाल करते हैं वागुरु जी का खालसा वाहू जी की फतेह Wait ਬੀਰੋ ਮੇਰੀ ਇੱਕ ਬੇਨਤੀ ਹੈ ਮੈਂ ਆਪਕੀ ਨੂੰ ਬੇਨਤੀ ਕਰਨੀ ਹੈ ਉਸ ਇੱਕ ਦੋ ਮਿੰਟ ਮੈਂ ਤੁਹਾਡੇ ਕੋਲ ਆਉਂਗਾ ਪੰਜਾਬ ਦੇ ਮਾਹੌਲ ਨੂੰ ਤੁਸੀਂ ਜਾਣਦੇ ਹੋ ਉੱਥੇ ਸ਼ਬਦ ਨਾਲ ਨੂੰ ਤੋੜ ਦੇ ਵਾਸਤੇ ਬਹੁਤ ਸਾਰੇ ਯਤਨ ਹੋ ਰਿਹਾ ਕੁਝ ਕੁ ਸਾਡੇ ਪੰਜਾਬ ਦੇ ਪੰਜਾਬੀ ਸਿੰਗਰ ਜਿਨ੍ਹਾਂ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਤੋੜ ਕੇ ਮੜੀਆਂ ਨਿਸ਼ਾਨਾਂ ਨਾਲ ਜੋੜ ਦਿੱਤਾ ਉਸ ਦਾ ਹੁਣ ਬਦਲ ਤੇ ਬੜਾ ਮੁਸ਼ਕਿਲ ਹੈ ਜਿਹੜਾ ਲਕੀਰ ਤੱਪ ਜਾਂਦਾ ਨਾ ਚ ਉਸ ਨੂੰ ਵਾਪਸ ਮੋੜਨਾ ਬੜਾ ਮੁਸ਼ਕਿਲ ਹੈ ਪਰ ਜਿਹੜਾ ਲਕੀਰ ਦੇ ਇੱਧਰ ਹੈ ਅਜੇ ਬਚਿਆ ਹੈ ਉਸ ਨੂੰ ਬਚਾਉਣਾ ਬੜਾ ਸੰਖਰ ਸਾਡੇ ਪੰਜਾਬ ਦੇ ਸਿੰਗਰਾਂ ਨੇ ਹੀ ਇਸ ਦਰਦ ਨੂੰ ਸਮਝਦਿਆਂ ਹੋਇਆ ਆਪਣਾ ਫਰਜ਼ ਸਮਝਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਦੇ ਵਿੱਚ ਕੁਝ ਯਤਨ ਰੰਭੇ ਹਨ ਔਰ ਪਹਿਲਾ ਉਹਨਾਂ ਨੇ ਯਤਨ ਗੁਰੂ ਮਾਨੇਓ ਗ੍ਰੰਥ ਇੱਕ ਵੀਰ ਨੇ ਗੀਤ ਲਿਖਿਆ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਿੰਨੇ ਸਬਜੈਕਟ ਹਨ ਉਹਨਾਂ ਨੂੰ ਉਹਨਾਂ ਵਿਸ਼ਿਆਂ ਨੂੰ ਉਹਨੇ ਉਹਦੇ ਵਿੱਚ ਗੀਤ ਦੇ ਵਿੱਚ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ ਹੈ ਤੇ ਪੰਜਾਬ ਦੇ ਨਾਮਵਰ ਸਿੰਗਰ ਜਸਬੀਰ ਜੱਸੀ ਹਰਭਜਨ ਮਾਨ ਕੁਲਵਿੰਦਰ ਮਿੱਲਾ ਇੱਕ ਨੌਜਵਾਨ ਬੱਚਾ ਹੋ ਰਹੇ ਸ਼ਿਵ ਔਰ ਸਾਡਾ ਇੱਕ ਪੰਜਾਬ ਦਾ ਸਿੰਗਰ ਹੈ ਉਹ ਸਭ ਸੂਰਤ ਵੀ ਹੈ ਔਰ ਪੰਜਾਬੀ ਸੰਗੀਤ ਦੇ ਨਾਲ ਵੀ ਸੰਬੰਧਿਤ ਹੈ ਔਰ ਅਮਰਤਾਰੀ ਸਿੰਘ ਇਹਨਾਂ ਸਾਰਿਆਂ ਨੇ ਉਸ ਦਰਦ ਨੂੰ ਸਮਝਦੇ ਹੋયા ਕਿ ਸਾਡਾ ਇੱਕ ਫਰਜ਼ ਬਣਦਾ ਹੈ ਜੇ ਸਾਡੇ ਲੋਕਾਂ ਨੇ ਮਾਹੌਲ ਵਿਗਾੜਿਆ ਹੈ ਤੇ ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਤੋਂ ਗੁਰੂ ਮਾਨੇਵਾਂ ਗ੍ਰੰਥ ਇਸ ਟਾਈਟਲ ਥੱਲੇ ਇੱਕ ਗੀਤ ਉਹਨਾਂ ਨੇ ਰਿਕਾਰਡ ਕਰਾਇਆ ਹੈ। ਸ਼ਾਇਦ 24 ਜਾਂ 25 ਤਰੀਕ ਨੂੰ ਉਹਨਾਂ ਰਿਲੀਜ਼ ਕਰਨਾ ਹੈ। ਮੈਂ ਸਾਰੇ ਨੌਜਵਾਨਾਂ ਨੂੰ ਔਰ ਯੂਆਈ ਦੀਆਂ ਪੂਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਸਾਡੀ ਸਪੋਰਟ ਕਰੇ। ਤੁਸੀਂ ਸਾਡੇ ਨਾਲ ਧਿਰ ਬਣ ਕੇ ਚੱਲੋਗੇ। ਮੈਨੂੰ ਉਹਨਾਂ ਨੇ ਉਹਦੇ ਵਿੱਚ ਸੂਤਰ ਧਾਰ ਬਣਾਇਆ ਹੈ। ਉਹ ਬੱਚੇ ਮੈਨੂੰ ਸਾਰੇ ਮੇਰੇ ਨਾਲ ਪਿਆਰ ਕਰਦੇ ਹਨ ਪਰ ਮੈਂ ਥੋੜੀ ਬੋਤੀ ਉਹਨਾਂ ਨੂੰ ਪ੍ਰੇਰਣਾ ਵੀ ਦਿੰਦਾ ਰਹਿੰਦਾ ਸੀ ਪਰ ਉਹਨਾਂ ਨੇ ਆਪਣਾ ਫਰਜ਼ ਆਪ ਖਿਚਾਣਿਆ ਕਿ ਸਾਡਾ ਫਰਜ਼ ਬਣਦਾ ਹੈ ਉਸ ਵਿਗੜੇ ਹੋਏ ਮਾਹੌਲ ਨੂੰ ਕੋਸ਼ਿਸ਼ ਕਰੀਏ ਠੀਕ ਕਰ ਤੁਹਾਨੂੰ ਸਭ ਸੰਤਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਢੇਰ ਬਣ ਕੇ ਖੜੇ ਹੋਇਓ ਤਾਂ ਕਿ ਇਹ ਸ਼ਬਦ ਗੁਰੂ ਦੀ ਗੱਲ ਸੰਸਾਰ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕੀਏ ਔਰ ਜਿਹੜੇ ਲੋਕ ਸ਼ਬਦ ਗੁਰੂ ਨਾਲ ਟੁੱਟ ਗਏ ਹਨ ਉਹਨਾਂ ਨੂੰ ਅਹਿਸਾਸ ਕਰਾ ਸਕੀਏ कि था तो गुरु होर कोई नहीं सिर्फ शब्द गुरु है गुरु मान्यो ग्रंथ उसका टाइटल है और आप जी ने इस ध्यान के रखना और मदद करनी है प्रचार काफिला बना है आप जरद है हर सत्य अंदर दर्द है इन्होंने पता है क्योंकि साड़ा बहुत कुछ बिगड़ गया है और ਕੁਝ ਨਹੀਂ ਅਜੇ ਸਮਝ ਲੱਗ ਰਹੀ ਕਿਸੇ ਨੂੰ ਕੁਝ ਸਮਝ ਨਹੀਂ ਲੱਗ ਰਹੀ ਚਾਹੇ ਅਸੀਂ ਰਾਜਨੀਤਿਕ ਖੇਤਰ ਵਿੱਚ ਹਾਂ ਚਾਹੇ ਆਰਥਿਕ ਖੇਤਰ ਵਿੱਚ ਹਾਂ ਸਾਡਾ ਬੜਾ ਕੁਝ ਜੀ ਨੁਕਸਾਨ ਹੋ ਰਿਹਾ ਹੈ ਸਾਨੂੰ ਤੋੜਿਆ ਜਾ ਰਿਹਾ ਹੈ ਸਾਨੂੰ ਮਾਰਿਆ ਜਾ ਰਿਹਾ ਹੈ ਮਾਰਨ ਤੋਂ ਮਤਲਬ ਸਰੀਰਕ ਤੌਰ ਤੇ ਨਹੀਂ ਮਾਨਸਿਕ ਤੌਰ ਤੇ ਸੋ ਇਸ ਤਰ੍ਹਾਂ ਦੇ ਯਤਨ ਹੋਣੇ ਚਾਹੀਦੇ ਹਨ ਹੋਰ ਵੀ ਕਰਨ ਜੋ ਕਰ ਰਹੇ ਹਨ ਉਹਨਾਂ ਨੂੰ ਆਪਣਾ ਸ਼ਾਬਾਸ਼ ਵੀ ਦੇਣੀ ਹੈ ਨੁਕਤਾ ਚੀਨੀ ਵਾਸਤੇ ਸਾਡੇ ਕੋਲ ਬਹੁਤ ਕੁਝ ਜਿੰਨਾ ਮਰਜ਼ੀ ਕਰ ਲਈਏ ਪਰ ਜੇ ਕੋਈ ਚੰਗਾ ਕੰਮ ਹੋ ਰਿਹਾ ਹੈ ਉਸ ਨੂੰ ਆਪਾਂ ਸ਼ਾਬਾਸ਼ ਦਈਏ ਉਹਨਾਂ ਨੂੰ ਅਸੀਂ ਧਿਰ ਬਣ ਕੇ ਉਹਨਾਂ ਦੀ ਮਦਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ on sky tv ਦਿਨਾਲ